ਸ਼ਾਮ ਪਈ ਤੋਂ ਘਰ ਨੂੰ ਪਰਤੇ ਆਉਂਦੇ, ਉਹ ਤੇ ਘੁੱਗੀਆਂ ਤੇ ਜੀਆ ਜੰਤ ਲੋਕੋ ਏਡੀਆਂ ਹੁੰਦੀਆਂ ਨੇ ਭਾਗਾਂ ਵਾਲੀਆਂ ਬਈ। ਘਰੀਂ ਹੁੰਦੇ ਨੇ ਜਿਨ੍ਹਾਂ ਦੇ ਕੰਤ ਲੋਕੋ।
ਪੇਕਿਆਂ ਦਾ ਪਿੰਡ ਹੋਵੇ ਮਾਹੀ ਮੇਰਾ ਆਇਆ ਹੋਵੇ।
ਘਰ ਦੀ ਸ਼ਰਾਬ ਹੋਵੇ ਪੈਗ ਸ਼ੈਗ ਲਾਇਆ ਹੋਵੇ।
ਪੇਕਿਆਂ ਦਾ ਪਿੰਡ ਹੋਵੇ ਮਾਹੀ ਮੇਰਾ ਆਇਆ ਹੋਵੇ।
ਘਰ ਦੀ ਸ਼ਰਾਬ ਹੋਵੇ ਪੈਗ ਸ਼ੈਗ ਲਾਇਆ ਹੋਵੇ।
ਪਲੰਗ ਨਵਾਰੀ ਸਾਡਾ ਵਿਹੜੇ ਵਿੱਚ ਢਾਇਆ ਹੋਵੇ।
ਅੱਖੀਆਂ ਦੇ ਵਿੱਚ ਨੀ ਸਰੂਰ ਜਿਹਾ ਆਇਆ ਹੋਵੇ।
ਪਲੰਗ ਨਵਾਰੀ ਸਾਡਾ ਵਿਹੜੇ ਵਿੱਚ ਢਾਇਆ ਹੋਵੇ।
ਅੱਖੀਆਂ ਦੇ ਵਿੱਚ ਨੀ ਸਰੂਰ ਜਿਹਾ ਆਇਆ ਹੋਵੇ।
ਜੋਬਨ ਰੁੱਤੇ ਹਰ ਕੋਈ ਜੋੜਾ, ਜੋਬਨ ਰੁੱਤੇ ਹਰ ਕੋਈ ਜੋੜਾ, ਫੁੱਲ ਖੇਡ ਜਿਹੀ ਚਾਹੁੰਦਾ।
ਨੀ ਫਿਰ ਉਹੇ ਜੇ ਟਾਈਮ ਤੇ ਰੱਬ ਨੀ ਚੇਤੇ ਆਉਂਦਾ, ਨੀ ਫਿਰ ਉਹੇ ਜੇ ਟਾਈਮ ਤੇ ਕੱਖ ਨੀ ਚੇਤੇ ਆਉਂਦਾ, ਨੀ ਫਿਰ ਉਹੇ ਜੇ ਟਾਈਮ ਤੇ।
ਪੇਕਿਆਂ ਦਾ ਪਿੰਡ ਹੋਵੇ ਮਾਹੀ ਮੇਰਾ ਆਇਆ ਹੋਵੇ।
ਘਰ ਦੀ ਸ਼ਰਾਬ ਹੋਵੇ ਪੈਗ ਸ਼ੈਗ ਲਾਇਆ ਹੋਵੇ।
ਪੇਕਿਆਂ ਦਾ ਪਿੰਡ ਹੋਵੇ ਮਾਹੀ ਮੇਰਾ ਆਇਆ ਹੋਵੇ।
ਘਰ ਦੀ ਸ਼ਰਾਬ ਹੋਵੇ ਪੈਗ ਸ਼ੈਗ ਲਾਇਆ ਹੋਵੇ।
ਪਲੰਗ ਨਵਾਰੀ ਸਾਡਾ ਵਿਹੜੇ ਵਿੱਚ ਢਾਇਆ ਹੋਵੇ।
ਅੱਖੀਆਂ ਦੇ ਵਿੱਚ ਨੀ ਸਰੂਰ ਜਿਹਾ ਆਇਆ ਹੋਵੇ।
ਪਲੰਗ ਨਵਾਰੀ ਸਾਡਾ ਵਿਹੜੇ ਵਿੱਚ ਢਾਇਆ ਹੋਵੇ।
ਅੱਖੀਆਂ ਦੇ ਵਿੱਚ ਨੀ ਸਰੂਰ ਜਿਹਾ ਆਇਆ ਹੋਵੇ।
ਜੋਬਨ ਰੁੱਤੇ ਹਰ ਕੋਈ ਜੋੜਾ, ਜੋਬਨ ਰੁੱਤੇ ਹਰ ਕੋਈ ਜੋੜਾ, ਫੁੱਲ ਖੇਡ ਜਿਹੀ ਚਾਹੁੰਦਾ।
ਨੀ ਫਿਰ ਉਹੇ ਜੇ ਟਾਈਮ ਤੇ ਰੱਬ ਨੀ ਚੇਤੇ ਆਉਂਦਾ, ਨੀ ਫਿਰ ਉਹੇ ਜੇ ਟਾਈਮ ਤੇ ਕੱਖ ਨੀ ਚੇਤੇ ਆਉਂਦਾ, ਨੀ ਫਿਰ ਉਹੇ ਜੇ ਟਾਈਮ ਤੇ। ਆਲੇ ਦੁਆਲੇ ਚੁੱਪ ਹੋਵੇ ਵੱਖਰੀ ਜੀ ਥਾਂ ਹੋਵੇ।
ਮੈਂ ਤੇ ਮੇਰਾ ਮਾਹੀ ਹੋਵੇ ਤਾਰਿਆਂ ਛਾਂ ਹੋਵੇ।
ਜੱਟ ਦੇ ਸਰਾਣੇ ਥੱਲੇ,
ਹੋਵੇ
ਜੱਟ ਦੇ ਸਰਾਣੇ ਬਾਂਹ,
ਅੱਧੀ ਕੋ ਪਛਾਂ ਹੋਵੇ।
ਜੱਟ ਦੇ
ਹੋਵੇ ਹੋਵੇ।
ਚਿੱਟੇ ਚੌਲ ਜਿਨਾ ਪੁੰਨ ਕੀਤੇ ਹੋਈ ਓ ਸ਼ੁਗਲ ਮਨਾਉਂਦਾ, ਨੀ ਫਿਰ ਉਹੇ ਜੇ ਟਾਈਮ ਤੇ ਰੱਬ ਨੀ ਚੇਤੇ ਆਉਂਦਾ, ਨੀ ਫਿਰ ਉਹੇ ਜੇ ਟਾਈਮ ਤੇ ਕੱਖ ਨੀ ਚੇਤੇ ਆਉਂਦਾ, ਨੀ ਫਿਰ ਉਹੇ ਜੇ ਟਾਈਮ ਤੇ। ਹਾਂ ਬਾਈ, ਕੇਵਲ ਧਨੌਲਾ ਜੀ ਨੂੰ ਬੇਨਤੀ ਕਰਦਾ ਵੀ ਆਓ, ਕਿੱਥੇ ਚੱਲੇ ਹੋ?
ਸਾਉਣ ਦਾ ਮਹੀਨਾ ਹੋਵੇ, ਠੰਡੀ ਠੰਡੀ ਪੌਣ ਹੋਵੇ।
ਇੱਕ ਹੋਵੇ ਤੂੰ ਆਪੇ ਦੱਸ ਦੂਜਾ ਕੌਣ ਹੋਵੇ।
ਸਾਉਣ ਦਾ ਮਹੀਨਾ ਹੋਵੇ, ਠੰਡੀ ਠੰਡੀ ਪੌਣ ਹੋਵੇ।
ਇੱਕ ਹੋਵੇ ਤੂੰ ਆਪੇ ਦੱਸ ਦੂਜਾ ਕੌਣ ਹੋਵੇ।
ਇੱਕ ਮੇਰਾ ਢੋਲ ਹੋਵੇ, ਬੈਠਾ ਮੇਰੇ ਕੋਲ ਹੋਵੇ।
ਫੁੱਲਾਂ ਨਾਲ ਭੌਰ ਜਿੱਦਾਂ ਕਰਦਾ ਕਲੋਲ ਹੋਵੇ।
ਇੱਕ ਮੇਰਾ ਢੋਲ ਹੋਵੇ, ਬੈਠਾ ਮੇਰੇ ਕੋਲ ਹੋਵੇ।
ਫੁੱਲਾਂ ਨਾਲ ਭੌਰ ਜਿੱਦਾਂ ਕਰਦਾ ਕਲੋਲ ਹੋਵੇ।
ਦੇਖ ਹਾਣ ਦੇ ਹਾਣੀ ਨੂੰ, ਦੇਖ ਹਾਣ ਦੇ ਹਾਣੀ ਨੂੰ, ਦਿਲ ਆਪੇ ਹੀ ਨਸ਼ੇ ਆਉਂਦਾ।
ਨੀ ਫਿਰ ਉਹੇ ਜਿਹੇ ਟਾਈਮ ਤੇ ਰੱਬ ਨੀ ਚੇਤੇ ਆਉਂਦਾ ਨੀ, ਫਿਰ ਉਹੇ ਜਿਹੇ ਟਾਈਮ ਤੇ ਕੱਖ ਨੀ ਚੇਤੇ ਆਉਂਦਾ ਨੀ, ਫਿਰ ਉਹੇ ਜਿਹੇ ਟਾਈਮ ਤੇ। ਪਤਲੀ ਜਨਾਰ ਹੋਵੇ ਘਰ ਦਾ ਸ਼ਿੰਗਾਰ ਹੋਵੇ।
ਸਾਉਣ ਦਾ ਮਹੀਨਾ ਹੋਵੇ, ਧੀਆਂ ਦਾ ਤਿਉਹਾਰ ਹੋਵੇ।
ਪਤਲੀ ਜਨਾਰ ਹੋਵੇ ਘਰ ਦਾ ਸ਼ਿੰਗਾਰ ਹੋਵੇ।
ਸਾਉਣ ਦਾ ਮਹੀਨਾ ਹੋਵੇ, ਧੀਆਂ ਦਾ ਤਿਉਹਾਰ ਹੋਵੇ।
ਉਸ ਵੇਲੇ ਦੱਸ ਫਿਰ ਤੇਰਾ ਕੀ ਵਿਚਾਰ ਹੋਵੇ।
ਬਸ ਮੇਰਾ ਮਾਹੀ ਮੇਰੇ ਬਾਹਾਂ ਵਿੱਚ ਕਾਰ ਹੋਵੇ।
ਸਾਲਾ ਧੱਕੇ ਨਾਲ ਪ੍ਰਾਹੁਣਾ ਬਣੀ ਜਾਂਦਾ। ਪਤਲੀ ਜਨਾਰ ਹੋਵੇ ਘਰ ਦਾ ਸ਼ਿੰਗਾਰ ਹੋਵੇ।
ਸਾਉਣ ਦਾ ਮਹੀਨਾ ਹੋਵੇ, ਧੀਆਂ ਦਾ ਤਿਉਹਾਰ ਹੋਵੇ।
ਉਸ ਵੇਲੇ ਦੱਸ ਫਿਰ ਤੇਰਾ ਕੀ ਵਿਚਾਰ ਹੋਵੇ।
ਬਸ ਮੇਰਾ ਮਾਹੀ ਮੇਰੇ ਬਾਹਾਂ ਵਿੱਚ ਘਰ ਹੋਵੇ।
ਉਸ ਵੇਲੇ ਦੱਸ ਫਿਰ ਤੇਰਾ ਕੀ ਵਿਚਾਰ ਹੋਵੇ।
ਬਸ ਮੇਰਾ ਮਾਹੀ ਮੇਰੇ ਬਾਹਾਂ ਵਿੱਚ ਘਰ ਹੋਵੇ।
ਲਹਿਰੇ ਵਾਲਾ ਮੁੰਡਾ ਤੇਰੇ ਅੰਗ ਅੰਗ ਤਾਈਂ ਸਰਾਉਂਦਾ ਨੀ, ਫਿਰ ਉਹ ਜਿਹੇ ਟਾਈਮ ਤੇ ਰੱਬ ਨੀ ਚੇਤੇ ਆਉਂਦਾ ਨੀ, ਫਿਰ ਉਹ ਜਿਹੇ ਟਾਈਮ ਤੇ ਕੱਖ ਨੀ ਚੇਤੇ ਆਉਂਦਾ ਨੀ, ਫਿਰ ਉਹ ਜਿਹੇ ਟਾਈਮ ਤੇ।
Hello hello, Sardar Bahadur Sardar Gurdarshan Singh ji Gill ਸਾਹਿਬ, ਅੱਜ ਦੀ ਮਹਿਫਲ ਦੇ ਹੀਰੋ ਰਾਜਦੀਪ ਜੀ ਦੇ ਜੀਜਾ ਜੀ ਸਾਡੀ ਪਾਰਟੀ ਦਾ 501 ਰੁਪਇਆ ਮਾਣ ਕਰਦੇ ਆ। ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜੀ। ਆਓ ਜੀ ਬੀਬਾ ਜੀ।
ਕਾਲੀ ਬੋਲੀ ਕਾਲੀ ਬੋਲੀ ਮੱਸਿਆ ਦੀ ਰਾਤ ਹੋਵੇ।
ਤੇਰੀ ਮੇਰੀ ਮੇਰੀ ਤੇਰੀ ਕਿੰਜ ਮੁਲਾਕਾਤ ਹੋਵੇ।
ਕਾਲੀ ਬੋਲੀ ਕਾਲੀ ਬੋਲੀ ਮੱਸਿਆ ਦੀ ਰਾਤ ਹੋਵੇ।
ਤੇਰੀ ਮੇਰੀ ਮੇਰੀ ਤੇਰੀ ਕਿੰਜ ਮੁਲਾਕਾਤ ਹੋਵੇ।
ਮਾਹੀ ਦਾ ਹੁੰਗਾਰਾ ਹੋਵੇ, ਪਤਲੋ ਦੀ ਬਾਤ ਹੋਵੇ।
ਪੱਟ ਦਾ ਸਰਾਣਾ ਲਾ ਕੇ ਪੂਰੀ ਠਾਠ ਬਾਠ ਹੋਵੇ।
ਮਾਹੀ ਦਾ ਹੁੰਗਾਰਾ ਹੋਵੇ, ਪਤਲੋ ਦੀ ਬਾਤ ਹੋਵੇ।
ਪੱਟ ਦਾ ਸਰਾਣਾ ਲਾ ਕੇ ਪੂਰੀ ਠਾਠ ਬਾਠ ਹੋਵੇ।
ਨਿਤ ਜਗਾ ਕੇ ਸੁੱਤੀ ਨੂੰ, ਨਿਤ ਜਗਾ ਕੇ ਸੁੱਤੀ ਨੂੰ, ਮੇਰਾ ਮਾਹੀ ਦੁੱਧ ਪਿਆਉਂਦਾ।
ਨੀ ਫਿਰ ਉਹੇ ਜਿਹੇ ਟਾਈਮ ਤੇ ਰੱਬ ਨੀ ਚੇਤੇ ਆਉਂਦਾ ਨੀ, ਫਿਰ ਉਹੇ ਜਿਹੇ ਟਾਈਮ ਤੇ ਰੱਬ ਨੀ ਚੇਤੇ ਆਉਂਦਾ ਨੀ, ਫਿਰ ਉਹੇ ਜਿਹੇ ਟਾਈਮ ਤੇ ਬੁੜਾ ਵੀ ਨੀ ਚੇਤੇ ਆਉਂਦਾ ਨੀ, ਫਿਰ ਉਹੇ ਜਿਹੇ ਟਾਈਮ ਤੇ।
ਹੈਲੋ ਹੈਲੋ, ਸਰਦਾਰ ਬਹਾਦਰ ਸਰਦਾਰ ਮੇਲਾ ਸਿੰਘ ਜੀ ਧਾਲੀਵਾਲ ਸਾਹਿਬ ਸਾਡੀ ਪਾਰਟੀ ਦਾ 501 ਰੁਪਇਆ ਮਾਣ ਕਰਦੇ ਆ। ਅਸੀਂ ਆਪਣੀ ਪਾਰਟੀ ਵੱਲੋਂ ਉਹਨਾਂ ਦੇ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਆਓ ਜੀ।
ਕਾਲੀ ਬੋਲੀ ਕਾਲੀ ਬੋਲੀ ਮੱਸਿਆ ਦੀ ਰਾਤ ਹੋਵੇ।
ਤੇਰੀ ਮੇਰੀ ਮੇਰੀ ਤੇਰੀ ਕਿੰਜ ਮੁਲਾਕਾਤ ਹੋਵੇ।
ਕਾਲੀ ਬੋਲੀ ਕਾਲੀ ਬੋਲੀ ਮੱਸਿਆ ਦੀ ਰਾਤ ਹੋਵੇ।
ਤੇਰੀ ਮੇਰੀ ਮੇਰੀ ਤੇਰੀ ਕਿੰਜ ਮੁਲਾਕਾਤ ਹੋਵੇ।
ਮਾਹੀ ਦਾ ਹੁੰਗਾਰਾ ਹੋਵੇ, ਪਤਲੋ ਦੀ ਬਾਤ ਹੋਵੇ।
ਪੱਟ ਦਾ ਸਰਾਣਾ ਲਾ ਕੇ ਪੂਰੀ ਠਾਠ ਬਾਠ ਹੋਵੇ।
ਮਾਹੀ ਦਾ ਹੁੰਗਾਰਾ ਹੋਵੇ, ਪਤਲੋ ਦੀ ਬਾਤ ਹੋਵੇ।
ਪੱਟ ਦਾ ਸਰਾਣਾ ਲਾ ਕੇ ਪੂਰੀ ਠਾਠ ਬਾਠ ਹੋਵੇ।
ਨਿੱਤ ਜਗਾ ਕੇ ਸੁੱਤੀ ਨੂੰ, ਨਿੱਤ ਜਗਾ ਕੇ ਸੁੱਤੀ ਨੂੰ ਮੇਰਾ ਮਾਹੀ ਦੁੱਧ ਪਿਆਉਂਦਾ।
ਨੀ ਫਿਰ ਉਹੇ ਜਿਹੇ ਟਾਈਮ ਤੇ ਰੱਬ ਨੀ ਚੇਤੇ ਆਉਂਦਾ ਨੀ, ਫਿਰ ਉਹੇ ਜਿਹੇ ਟਾਈਮ ਤੇ ਕੱਖ ਨੀ ਚੇਤੇ ਆਉਂਦਾ ਨੀ, ਫਿਰ ਉਹੇ ਜਿਹੇ ਟਾਈਮ ਤੇ ਰੱਬ ਨੀ ਚੇਤੇ ਆਉਂਦਾ ਨੀ, ਫਿਰ ਉਹੇ ਜਿਹੇ ਟਾਈਮ ਤੇ ਕੱਖ ਨੀ ਚੇਤੇ ਆਉਂਦਾ ਨੀ, ਫਿਰ ਉਹੇ ਜਿਹੇ ਟਾਈਮ ਤੇ।